ਉਹ ਦੇਖ ਸਕਦੇ ਹੋ ਤੁਸੀਂ, ਕਾਫੀ ਜ਼ਿਆਦਾ ਉਲਝਿਆ ਪਿਆ, ਬਹੁਤ ਜ਼ਿਆਦਾ ਵਾਰੀ ਘੁੰਮ ਗਿਆ ਧਾਗਾ ਇਹਦੇ। ਤੇ ਹੁਣ ਇਹਨੂੰ ਸਾਰੇ ਨੂੰ ਕੱਢ ਕੇ ਇਹਨੂੰ ਆਜ਼ਾਦ ਕਰਾਂਗੇ, ਇੱਕ ਮੌਕਾ ਇਹਨੂੰ ਦਵਾਂਗੇ ਵੀ ਹਰੇਕ ਬੰਦਾ ਨਹੀਂ ਇਹਨੂੰ ਫੜ ਸਕਦਾ। ਨਹੀਂ, ਇਹ ਬਹੁਤ ਚੁੰਝਾਂ ਮਾਰਦਾ। ਪਿਛਲੀ ਵਾਰ ਲੈਚੀ ਦੇ ਵੀ ਕਾਫੀ ਮਾਰ ਗਿਆ ਸੀ, ਹਨਾ ਲੈਚੀ? ਲਓ ਜੀ, ਇਹ ਆ ਝੀਂਗੇ ਦਾ ਸਭ ਤੋਂ ਵੱਡਾ ਦੁਸ਼ਮਣ, ਦੇਖ ਸਕਦੇ ਹੋ ਤੁਸੀਂ। ਤੇ ਅੱਜ ਸਾਡੇ ਕਾਬੂ ਚ ਆ ਗਿਆ, ਧਾਗੇ 'ਚ ਫਸਿਆ ਹੋਇਆ ਤੇ ਧਾਗਾ ਲਗਭਗ ਸਾਰਾ ਖੋਲਤਾ, ਥੋੜਾ ਮੋਟਾ ਰਹਿ ਗਿਆ, ਉਹ ਵੀ ਖੋਲ ਦਿੰਦੇ ਆ, ਕਰ ਦਿੰਦੇ ਆ ਇਹਦਾ ਆਜ਼ਾਦ। ਇੱਕ ਮੌਕਾ ਦੇਵਾਂਗੇ ਇਹਨੂੰ। ਹਾਂ, ਦੇ ਦਈਏ ਇੱਕ ਮੌਕਾ,
ਦੇ ਦੇਂਗੇ ਇੱਕ ਮੌਕਾ तो।
ਦੁਬਾਰਾ ਨਾ ਆਵੇ। ਇਹ ਬਹੁਤ ਖਤਰਨਾਕ ਆਈਟਮ ਹੈ। ਇਹ ਪਾਣੀ 'ਚ ਇੱਕ ਵਾਰੀ ਚੁੱਕੀ ਮਾਰੀ, ਪੰਜ ਪੰਜ ਮਿੰਟ ਬਾਹਰ ਨਹੀਂ ਨਿਕਲਦਾ, ਤੇ ਇੱਕ ਟਾਈਮ 'ਚ ਬੈਠਾ ਬੈਠਾ ਦੋ ਦੋ ਕਿਲੋ ਝੀਂਗਾ ਖਾ ਜਾਂਦਾ ਇਹ ਆਰਾਮ ਨਾਲ।